ਰੰਗੋਰੀ ਆ ਲੈ ਦੇਖ ਲੈ ਯਾਰ, ਮੈਨੂੰ ਯਾਰ ਲੋਕਾਂ ਦੀ ਸਮਝ ਨਹੀਂ ਆਉਂਦੀ, ਵਿਚਾਲੇ ਰਹਿ ਕੇ ਹੁਣ ਭੈਣ ਚੋਦ ਦੀ ਲੱਤ ਨਹੀਂ ਕੰਮ ਕਰਦੀ, ਨਹੀਂ ਮੈਂ ਝੋਨੇ 'ਚ ਮਾਰਾਂ। ਉਹ ਆਈ ਸਮਝਦਾ ਵੀ ਸਾਡੇ ਹੀ ਆ ਸਾਰਾ ਕੁਝ। ਕਮਾਲ ਦੀ ਗੱਲ ਹੋ ਗਈ ਆ। ਪਹਿਲਾ ਪੈਗ ਲਾ ਕੇ ਭਾਵਾਂ ਅੱਖਾਂ ਵਿੱਚ ਅੱਖਾਂ, ਦੂਜਾ ਪੈਗ ਲਾ ਕੇ ਹੱਥ ਕਾਲਜੇ ਤੇ ਰੱਖਾਂ।
ਕਿਹੜਾ ਭੈਣ ਦੀ ਗਰਾਤ ਗੁਰਦਾਸ ਮਾਨ, ਤੂੰ ਸਿੱਧਾ ਤੁਰ ਪਿਆ ਕਰ, ਕੋਈ ਭੂੰਡੀ ਜੀ ਵੜ ਜੂ ਇੱਧਰ ਤੇਰੀ।
ਹੋਰ ਗੁਰਮੇਲ ਸਿੰਘ ਕਿਵੇਂ ਆ?
ਠੀਕ ਹੈ, ਮੈਂ ਤਾਂ ਐ ਪਤਾ ਲੈਂਦਾ ਸੀ ਕਿਵੇਂ ਸੱਟ ਵੱਜ ਗਈ।
ਇਹ ਇਹ ਤਾਂ ਯਾਰ ਤੂੰ ਐ ਮੰਨ ਲਾ ਭੈਣ ਦੇ ਯਾਰ, ਜਦੋਂ ਤਕਦੀਰ ਧੋਖਾ ਦੇ ਜੇ ਬੰਦੇ ਨੂੰ।
ਤਕਦੀਰ ਨਹੀਂ, ਜਦੋਂ ਵੱਧ ਲਾ ਲੇ ਬੰਦਾ, ਲਾਲਚ ਕਰ ਲੇ।
ਹਾਂ, ਕਾਹਦਾ ਲਾਲਚ ਕਰ ਲੇ?
ਦਾਰੂ ਵੇਲਾ ਪੀਤਾ ਹੋਊ ਹੋਰ ਉਹਨੇ।
ਹੈ ਫਿਰ ਉਹੀ ਗੱਲ ਯਾਰ, ਲੜਾਈ ਵਾਲੀ ਕਲੇਸ਼ ਵਾਲੀ ਗੱਲ ਕਰਨਾ, ਕਿਹੜਾ ਕਹਿੰਦਾ ਯਾਰ ਮ- ਦਾਰੂ ਪਹਿਲਾਂ।
ਓ ਯਾਰ ਸਾਰਾ
ਓਏ ਯਾਰ ਓਏ ਮੰਨਦੇ ਕਿਉਂ ਨਹੀਂ ਲੋਕੋ? ਉੱਥੇ ਮੰਗਲਵਾਰ ਸੀਗਾ। ਓਏ ਆਏ ਓਏ,
ਉਹ ਤੇ ਉਹਦਾ ਮੰਗਲਵਾਰ ਨੂੰ ਵੀ ਮੰਗਲ ਲਾ ਦਿੰਦਾ। ਤੇਰੇ ਕਿਹੜੇ ਕੰਮ ਨੇ? ਅਸੀਂ ਜਾਣਦੇ ਨੀ ਤੈਨੂੰ, ਪਿੰਡ 'ਚ ਨਹੀਂ ਰਹਿੰਦੇ ਸੀ।
ਤੂੰ ਪੀਂਦਾ ਨਹੀਂ?
ਮੈਂ ਕਿਤੇ ਪੀਤੀ ਐ?
ਵੀ ਪ- ਉਹ ਮੈਨੂੰ ਕਹ ਦੇਖ ਲੈ ਮੱਤਾਂ ਦਿੰਦਾ ਹੈ, ਭੈ ਕੁੱਤੇ ਮੂੰਹ ਚੜਦੇ ਤੇ ਮੇ- ਤੇਰੇ ਮੂੰਹ ਕੁੱਤੇ।
ਕਿੱਦੇ ਪੀਤੀ ਐ? ਐਵੇਂ ਹੀ ਚੜਦੇ, ਉਹਦਾ ਵਿਆਹ ਆ ਜਾਣਾ ਸੀਗਾ, ਮਾੜਾ ਮੇਕਅਪ ਕਰਾਇਆ ਸੀ ਉਹਨਾਂ ਤੋਂ, ਮਰੀ ਇਹਨਾਂ ਭਗਾਈ।
ਓ ਯਾਰ ਬਸ ਯਾਰ ਰਹਿਣ ਦੇ ਯਾਰ ਤੂੰ, ਮ- ਮੈਂ ਯਾਰ ਐਵੇਂ ਹੋਰ ਨਾ ਕੋਈ।
ਓਏ ਇਹ ਚੀਜ਼ਾਂ 'ਚ ਫਾਇਦਾ ਨਹੀਂ ਛੋਟੇ ਭਾਈ, ਇਹ ਚੀਜ਼ਾਂ ਨੇ ਤਾਂ ਬਹੁਤ ਘਰ ਪੱਟਤੇ।
ਹਾਂ ਤੇਰੀ ਹਾਂ ਤੇਰੀ ਮੈਂ ਵੈਸੇ ਗੱਲ ਮੰਨ ਲੈਣਾ ਗਾ ਵੀ।
ਹਾਂ, ਦੋ ਤਿੰਨ ਸੌ ਤਾਂ ਤੂੰ ਰੋਜ਼ ਗਾਲਦਾ ਹੈ।
ਹਾਂ ਹਾਂ,
ਹੂੰ ਨਾਲੇ ਤਾਂ ਤੂੰ ਵਧੀਆ ਰਿਹਾ ਕਰੇ, ਫਲ ਫੁੱਲ ਲਿਆਇਆ ਕਰੇ ਜਵਾਕਾਂ ਵਾਸਤੇ, ਨਾਲੇ ਜਵਾਕਾਂ ਰੋਜ਼ ਲੜਨ ਤੈਨੂੰ ਕੁੱਤੇ ਖਾਣੀ ਕਰਦੇ ਨੇ ਰੋਜ਼ ਤੇਰੇ ਨਾਲ ਵੀ ਉੱਠਿਆ ਤੇ ਤੋਂ ਜਾਂਦਾ ਨਹੀਂ, ਗੱਗਰ ਵਧਾ ਰੱਖੀ ਐ ਪੀ ਪੀ ਕੇ ਵਧੀਆ, ਤਾਂ ਕਰਕੇ ਤੈਨੂੰ ਮੱਤ ਦਿੰਨੇ ਆ ਛੋਟੇ ਭਾਈ।
ਤੂੰ ਬਹੁਤ ਭਾਵੇਂ ਪਤਾ ਹੀ ਹੈ ਤੇਰਾ ਹੁਣ ਤੂੰ ਭਾਵੇਂ ਰੋਜ਼ ਹੀ ਸਲਾਦ ਕੱਟ ਕੇ ਦਿੰਦਾ ਜਵਾਕਾਂ ਨੂੰ। ਗੱਲ ਤਾਂ ਤੇਰੀ ਠੀਕ ਆ ਵੈਸੇ।
ਹੋਰ ਹੁਣ
ਮੈਂ ਹੁਣ ਤੂੰ ਮਤਲਬ ਗੱਲ ਮੈਂ ਕਹਿੰਦਾ ਸੀ ਤੈਨੂੰ ਵੀ ਵੀ ਜੇ ਤੂੰ ਮੈਨੂੰ ਅੱਜ ਸੌ ਰੁਪਈਆ ਦੇ ਦੇ, ਮੇਰੇ ਪੀਣ ਨੂੰ ਜੀ ਜਾ ਕਰੀ ਜਾਂਦਾ।
ਹਾਂ, ਆ ਗੜਤੀ ਮੰਗਲਵਾਰ ਦੀ ਪੈਣ, ਅੱਜ ਫੇਰ ਮੰਗਲਵਾਰ ਹੈ, ਕਰਤਾ ਕੰਮ ਭਕਾਈ ਮਾਰੀ ਜਾਂਦਾ ਨੇ ਦੀ ਫਾਇਦਾ ਦਾ ਪੁੱਤ।
ਇਹ ਤਾਂ ਫਿਰ ਮੰਗਲ ਤਾਂ ਆਉਂਦੇ ਹੀ ਰਹਿੰਦਾ ਯਾਰ, ਮੰਗਲ ਨੂੰ ਮੰਗਲ ਮੈਂ ਮੈਂ- ਮੈਂ ਮਰੀ ਜਾਣਾ ਤੂੰ ਇਹ ਚ ਮਰੀ ਹੋਇਆ।
ਸਮਝਾ ਲੋ ਲੋਕਾਂ ਨੂੰ, ਕੌਣ ਅੱਜ ਕੱਲ ਸਮਝਦਾ, ਇਹ ਤਾਂ ਲੋਕ ਮਰਨਗੇ ਪੀ ਪੀ ਕੇ।